ਬਸ। ਬਸ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਮਿਸਤਰੀ ਸਾਹਿਬ ਆ ਗਏ, ਸੀਮਿੰਟ ਲੱਗੇ ਰਲਾਉਣ। ਇੱਧਰ ਸਾਡੇ ਬੰਦੇ ਵੀ ਪਹੁੰਚ ਗਏ। ਆਹ ਸਮਾਨ ਚੱਕਣਾ ਅੱਜ ਹੁਣ ਸਾਰਾ ਹੀ ਚੱਕ ਕੇ ਉਹ ਉੱਥੇ ਰੱਖਾਂਗੇ ਇਹਨੂੰ। ਆਹ ਗਾਡਰ ਗੂਡਰਾਂ ਨੂੰ ਫਿਰ ਇਹ ਮਿੱਟੀ ਪੱਧਰੀ ਕਰ ਦਈਏ, ਐਨ ਬਣਾ ਦਈਏ। ਅੱਜ ਦਿਖਾਉਂਦੇ ਆ ਤੁਹਾਨੂੰ, ਐਨ ਵਧੀਆ ਬਣਾ ਦੇਣਾ ਅੱਜ ਬਿਲਕੁਲ ਪੱਧਰਾ। ਉਹ ਜਿੰਨੇ ਟੋਏ ਟੂਏ ਆ ਸਭ ਭਰ ਦੇਣੇ ਐਨ ਵਧੀਆ ਬਣਾ ਕੇ। ਆਹ ਜਿਹੜਾ ਉੱਚਾ ਨੀਵਾਂ ਫਿਰ ਇੱਥੇ ਰੇਤਾ ਤਾਰ ਦਾਂਗੇ, ਇੰਨੇ 'ਚ ਕੰਮ ਲੋਟ ਆ ਜਾਣਾ।
ਇੱਕ ਸੱਬਲ ਸੱਬਲ ਹੱਥ ਥੋੜਾ ਛੈਣੀ ਚੱਕ ਲਿਆ। ਥੋੜਾ ਤੇ ਹਾਂ ਸੱਬਲ ਤੇ ਥੋੜਾ ਛੈਣੀ।
ਦੇ ਦੇ।
ਤੇਰਾ ਬਾਈ ਅੱਠ ਵਜੇ ਡੀਕਦੇ ਇਹਨੂੰ।
ਇਹ ਚੰਗੀ ਗੱਲ ਨਹੀਂ ਹੈਗੀ, ਤੁਸੀਂ ਸਾਡਾ ਮਿਸਤਰੀ ਦਾ ਲਹੂ ਪੀਤਾ।
ਸਰਪੰਚ ਸਾਹਿਬ,
ਲੈ
ਭਈਆਂ ਦਾ ਹਿਸਾਬ ਕਰਕੇ ਆਏ।
ਉਹ ਸੁੱਖੇ, ਉਹ ਭਾਈ ਤੇਰੇ
ਆ
ਭਈਆਂ ਕਿ ਨਹੀਂ ਪੰਦਰਾਂ ਰੁਪਏ ਨਿਕਲ ਗਏ ਸਾਡੇ,
ਕੰਨੀ ਪੈਸੇ ਵੱਧ ਗਏ।
ਵਧੀਆ।
ਸਾਰੇ ਪੈਸੇ ਪਹਿਲਾਂ ਲੈ ਗਿਆ
ਮੇਰਾ ਸਾਢੇ ਸਤਾਰਾਂ ਅਠਾਰਾਂ ਸੌ ਰੁਪਈਆ।
ਨਿਕਲਦਾ।
ਹਾਂ,
ਹਾਂ ਬਸ ਠੀਕ ਆ।
ਸਾਡਾ ਤਰੇਹਠ ਹਜ਼ਾਰ ਰੁਪਈਆ ਲੈ ਗਿਆ।
ਚੱਲ ਹੁਣ ਆਏ ਆ ਵੀ ਦੇਣੇ ਦੁਖਦੇ ਨਹੀਂ, ਹੁਣ ਹਿਸਾਬ ਹੋਇਆ ਪਹਿਲਾਂ ਲੰਘ ਲੂੰਗੇ, ਹੁਣ ਨਹੀਂ ਔਖਾ ਹੋਣਾ
ਹਾਂ ਚਲੋ,
ਹੁਣ ਆਉਣੇ ਨਹੀਂ ਨਾ ਹੈਗੇ ਮੇਰੇ, ਨਹੀਂ ਨਾ ਆਉਣੇ ਉਧਰ ਤੇ।
ਹੈ। ਹਾਂ ਹੁਣ ਆਉਣੇ ਵੀ ਨਹੀਂ ਹੈਗੇ। ਅੱਛਾ ਸੁੱਖੇ ਕਹਿੰਦੇ ਵੀ ਨਿਕਲ ਗਏ।
ਸੁੱਖੇ ਕਹਿੰਦੀ ਵੀ ਦੇਖਾਂ ਡੈਰੀ ਚ ਕੱਢ ਕੇ ਜੇ ਭਾਈ।
ਸੁੱਕੇ ਕਿ ਨਹੀਂ ਵੀ ਬੋਲ ਦੋ।
ਐ ਉਹ ਸੌਦੇ ਦਾ ਇੰਨਾ ਲੈਸ ਕਰਕੇ ਕਰਿਆ, ਆਪਾਂ ਵੀ ਪੈਸੇ ਕੱਢਦੇ ਆ।
ਜਿੱਦਾਂ ਹਿਸਾਬ ਕਰਨ ਲੱਗੇ ਜੀ, ਮਾਂ ਸੁੱਖੇ ਕਿੰਨੇ ਦਾ ਮੈਂ ਤੈਨੂੰ ਬਈ? ਕਹਿੰਦਾ ਯਾਰ ਪੰਜ ਸੌ ਦੇ ਦੇ। ਮੈਂ ਕਿਹਾ ਨਹੀਂ ਯਾਰ, ਪੰਜ ਸੌ ਨਹੀਂ, ਸਾਢੇ ਛੇ ਸੌ ਤੇਰਾ ਨਿਕਲਦਾ। ਫਿਰ ਤਾਂ ਤੈਨੂੰ ਤਾਂ ਕਿਸੇ ਨੇ ਕਹਿੰਦਾ ਪੰਜ ਸੌ ਦੇ ਦੇ।
ਮੈਂ ਤਾਂ ਕਿਹਾ, ਮੈਂ ਤਾਂ ਹੱਥ ਵਾ।
ਆ ਜਾ ਵੀ
ਇਹ ਕਿੰਨੇ ਲੱਖ ਰੁਪਇਆ ਵੱਧ ਗਿਆ?
ਹੈ
ਲਿਆ ਕੇ ਦੇਵਾਂ? ਕਿੰਨੇ ਵੱਧ ਗਏ?
ਨਹੀਂ ਜੀ, ਮੈਂ ਮੰਜੇ ਬੈਠ ਬਾਪੀ।
ਬੋਲੋ ਕਿੰਨੇ ਚਾਹੀਦੇ, ਲਿਆ ਕੇ ਤਾਂ ਹੁਣੀ ਤਾਂ ਉੱਤੇ।
ਉਹ ਸੋਨੀ ਨੂੰ ਵੀ ਕਿਹੜਾ ਟਿਕਾਓ ਇੱਧਰ, ਸੋਨੀ ਵੀ ਬੁਲਾਇਆ ਵਾ, ਜੇ ਕੁਝ ਨਹੀਂ ਬੋਲਿਆ ਕਿ ਤਾਂ ਦਿਖਾ ਰਿਹਾ ਇਹਨੂੰ ਮੈਂ ਸਿਸਟਮ
ਕਿਆ ਕਹਿੰਦਾ? ਗੇਟ ਕਹਿੰਦਾ ਯਾਰ, ਗੇਟ ਬਣਾਉਣ ਨੂੰ ਮੈਂ ਇਹਦੇ ਨਾਲ ਤਾਂ ਨਵਾਂ ਬਣਾ ਕੇ ਫਾਇਦਾ। ਠੀਕ ਆ, ਨਵਾਂ ਬਣਾ ਦੇ। ਚਾਦਰ ਵਾਲਾ ਗੇਟ ਆ। ਉਹ ਉਹਨੇ ਕੀ ਕਰਨਾ ਚਾਦਰ ਵਾਲਾ, ਪੈਪਾਂ ਦਾ ਨਵਾਂ ਬਣਾ ਲਾ।
ਅੱਛਾ ਬਾਪੂ, ਡੰਗਰ ਉਰੇ ਹੀ ਖੜਦੇ ਨੇ ਫਿਰ।
ਹੈ ਪੈਪਾਂ ਵਾਲੀ ਬਣਾਉਣਾ ਕਹਿਤਾ ਇਹਨੂੰ।
ਪੈਪਾਂ ਹਾਂ, ਫੈਬਰ ਲਾ ਲਾ ਬਾਸ ਨਜ਼ਾਰਾ।
ਫਾਈਬਰ ਕਾਂ ਲਾਉਣੀ ਆ, ਟੀਨੇ ਲਾ ਦੇਣੀ ਪਿੱਛੇ ਉਧਰ ਗਏ ਫਾਈਬਰ ਨੂੰ।
ਉਹ ਲੈ ਜਲੂਸ ਕਰਨਾ।
ਉਹ ਬਸ ਕਰ, ਮੈਂ ਥੋੜੀ ਆ ਪੰਜ।
ਬਿਆਲੀ ਰੁਪਏ ਫੈਬਰ ਆ ਸਾਰੀ। ਟੀਨ ਵੀ ਠੀਕ ਹੈ ਯਾਰ, ਉਹ ਟੀਨ ਚੰਗੀ ਲੱਗਦੀ। ਟੀਨ ਲੋਹੇ, ਟੀਨ ਲੋਹੇ ਨੂੰ ਵੀ ਯਾਰ ਲਾ ਦਿੰਦੀ ਹੈ ਜੇ ਨਾਲ ਕਸਣੀ ਹੈ ਤਾਂ ਉਹ ਵੀ ਪੈ ਗੇਟ
ਉਹ ਪਿੱਛੇ ਕਿਆ ਕਹਿੰਦੀ ਟੀਨ ਉਧਰ? ਲੈ
ਜ਼ਿਆਦਾ ਬੈਠ ਰੱਖ ਟੀਨ ਰੰਗ ਕਰਦੇ ਕਿਤੇ ਨਹੀਂ ਜਾਂਦੀ, ਫਾਈਬਰ ਹੋਏ ਧੁੱਪ ਚ ਬੋਦੀ ਹੋ ਜਾਂਦੀ ਆ।
ਉਹ ਇਹਦਾ ਤੇਰਾ ਫੋਰਮੈਨ ਉਰੇ ਤੂੰ ਡੀਕਦਾ ਉੱਥੇ।
ਨਹੀਂ ਹੁਣ ਦੇ ਲੈ ਆ ਮੈਂ ਉਹ ਤੇਰੇ
ਇਹਨੂੰ ਵੀ ਕਿਡਨੈਪ ਕਰ ਲੈ ਜਾਓ। ਦੇਖ ਸੋਨੀ ਚੱਲ
ਲੇਟ ਚੱਲਦੇ ਆ ਸਵੇਰੇ ਸਵੇਰੇ ਥੋੜਾ ਜਿਹਾ।
ਨੱਤੀ ਆ ਪੱਟਦੇ ਪੱਟਦੇ ਪਿਆਜ਼।
ਹਾਂ ਜੀ,
ਲਓ ਜੀ, ਠੇਕਾ ਕਰਤਾ ਸਾਰੇ ਸ਼ੈੱਡ ਦਾ ਵੀਹ ਹਜ਼ਾਰ ਰੁਪਏ ਵਿੱਚ।
ਨਿਕਾਹ ਹੋ ਗਿਆ।
ਹਾਂ, ਵੀਹ ਹਜ਼ਾਰ ਚ ਠੇਕਾ ਹੋ ਗਿਆ। ਉਹਨੇ ਗਾਡਰ ਸਾਰਾ ਕੁਝ ਪਾ ਕੇ ਟੀਨਾ ਹੈ।
वही देगा, सब कुछ वही देगा।
ਹਾਂ, ਗਾਡਰ ਕੌਣ ਦੇ ਦੂ ਤੈਨੂੰ ਵੀਹ ਹਜ਼ਾਰ ਵਿੱਚ? ਬਾਬੇ ਦੇਖ ਲੈ ਹੈ, ਉਹਨੀ ਲੇਬਰ ਲੇਬਰ ਆ, ਸਮਾਨ ਸਾਰਾ ਆਪਣਾ।
ਉਹਨੇ ਪਾ ਕੇ ਪਾਉਣੀਆਂ ਵੀ ਗਏ ਆਪਾਂ ਨੇ ਉਹਦੇ ਟੀਨਾ। ਉਹ ਕੱਲਾ ਬੰਦਾ ਨਾ ਲੈ ਤੋੜੀ ਹੋ ਜਾਂਦਾ। ਪੱਟ ਲੈ ਇਹਨੂੰ ਬਸ ਬਾਬੇ, ਹੁਣ ਖਿੱਚਦੇ ਨਹੀਂ ਪਿੱਛੇ ਨੂੰ ਲੱਗੇ ਪੰਜ ਮਿੰਟ ਤੱਕ। ਲਿਆਇਆ ਸੁਹਾਗਾ ਪਾ ਕੇ ਕਰਾਹ ਨਾਲੇ, ਪਹਿਲਾਂ ਸੁਹਾਗਾ ਮਾਰ ਦਵਾਂ ਪਿੱਛੇ, ਫਿਰ ਕਰਾਹ ਮਾਰ ਦਵਾਂ, ਤੂੰ ਬਜਰੀ ਪਵਾ ਦੇ ਬਸ। ਇੰਨੇ 'ਚ ਫਿਰ ਇੱਧਰ ਸਾਡੇ ਬੰਦੇ ਵਿਹਲੇ ਹੋ ਜਾਣੇ ਇਹ। ਹਾਂ ਜੀ, ਨਹੀਂ ਸੁਹਾਗਾ ਠੀਕ ਆ, ਪਹਿਲਾਂ ਸੁਹਾਗਾ ਮਾਰ ਕੇ ਨਾ ਮੜਾ ਜਾ ਆਹ ਕਰਾਹ ਕਾਹਨੂੰ ਪੰਗਾ ਲੈਣਾ, ਫੇਰ ਕਰਾਹ ਪਾਵਾਂਗੇ। ਲਓ ਜੀ, ਹੁਣ ਇਹ ਦੋ ਪਾਸੇ ਨੂੰ ਪਾਵਾਂਗੇ, ਅੱਧਾ ਅੱਗੇ ਨੂੰ ਅੱਧਾ ਪਿੱਛੇ ਨੂੰ, ਡਬਲ ਢਾਲ ਕਰਨੀ ਹੈ ਇਹਦੀ।
ਕੋਈ ਕਾਫੀ ਚਕਵਾਉਣਾ
ਹਾਂ ਹਾਂ ਚਕਾ ਦੇਣਾ ਸਾਰਾ ਕੁਝ। ਆ ਮਿੱਟੀ ਖਿੱਚਦੇ ਹੁਣ, ਐਨ ਵਧੀਆ ਬਣਾ ਦੇਣਾ ਪੱਧਰ। ਦਾ ਦਾ ਫੋਨ ਹੀ ਨਹੀਂ ਮੁੱਕਦਾ, ਫੇਰ ਕਹਿੰਦਾ ਮੈਨੂੰ ਦਿਹਾੜੀ ਛੇ ਸੌ ਰੁਪਏ ਚਾਹੀਦੀ। ਦੇਖ ਲੈ ਆ ਬਾਬੂ, ਬਾਬੂ ਇਹਦਾ ਤਾਂ ਫੋਨ ਹੀ ਨਹੀਂ ਮੁੱਕਦਾ,
ਇਹ ਤਾਂ ਬਹੁਤ ਖਰਾਬ। ਪਾਣੀ
ਹੈਲੋ ਹੈਲੋ ਕਰੀ ਜਾਂਦਾ। ਆਜਾ।
ਪਾਣੀ ਪਾ ਲਈ ਇਹਦੇ ਚ।
ਲਓ ਜੀ, ਇਹਦੀ ਚੱਕਲੀ ਤਾਰਨ ਲੱਗੇ ਆ ਵੀ ਖਰਾਬ ਕਾਹਨੂੰ ਕਰਨਾ ਇਹ, ਪੱਟੀਏ ਇਹਨੂੰ। ਵਧੀਆ ਲੱਗੇ ਵੀ ਤੇ ਖਰਾਬ ਹੋ ਗਿਆ ਥੋੜਾ ਜਿਹਾ, ਜਿਹਾ ਉਹ ਤਾਂ ਬਹੁਤ ਵਧੀਆ ਖੜਾ। ਇਹਨੂੰ ਥੋੜਾ ਜਿਹਾ ਸਰੀਏ ਸੁਰੀਏ ਕਰਕੇ ਥੋੜਾ ਜਿਹਾ ਵਿਚਾਰਾ ਮਸਲ ਹੋ ਗਿਆ ਇਹ। ਇਹਦੀ ਚੱਕਲੀ ਲਾਉਂਦੇ ਆ ਹੁਣ।
ਇੱਧਰ ਗਾਹਾਂ ਨੂੰ ਕਾਹਨੂੰ ਜਾਂਦੇ ਇਹਦੇ ਵਿੱਚ
ਨਾ ਨੇੜੇ ਨੂੰ ਪੱਟ ਲਾ ਛੋਟੂ, ਨੇੜੇ ਨੂੰ ਪੱਟ ਥੋੜਾ ਜਿਹਾ।
ਨੇੜੇ ਨੂੰ ਪੱਟ।
ਇਹਨੂੰ ਅੱਧੀ ਪੰਜਾਬੀ ਕਿਹੜੇ ਆਉਂਦੀ ਵਿਚਾਰੇ ਨੂੰ। ਯਹਾਂ ਸੇ ਐਸੇ ਕਟੋ। ਹੂੰ ਬਸ ਬਸ, ਜ਼ਿਆਦਾ ਨਾ ਮਾਰਦੀ ਕਿਤੇ ਟੱਕ ਕਿਤੇ ਭੋਗੇ ਪਾ ਦੇਵੇ।
ਮਜ਼ਾ ਨਾ ਜ਼ਿਆਦਾ ਜ਼ਿਆਦਾ ਤੋੜ ਦੇ।
ਹਾਂ ਇੱਥੇ ਟੋਆ ਮਾਰ ਲਾ ਬਸ ਜੜ ਚ, ਫੇਰ ਇਹਨੂੰ ਚੱਕ ਕੇ ਆਪਾਂ ਬਾਲਟੀ ਚ ਪਾ ਲੈਣਾ।
ਪਾਣੀ ਬੇਕਰ
ਧੋਲਾ ਬਾ, ਬੜੀਆਂ ਬਾਲਟੀਆਂ ਧੋਲਾ
ਪਾਣੀ ਪਾ ਲਈ ਹੈ।
ਪਹਿਲਾਂ ਉਧਰ ਕਰ ਲਈਏ ਨਾ, ਉਹਦੇ ਵਿੱਚ ਕੱਢ ਲਈਏ ਪਹਿਲਾਂ ਬਾਲਟੀ ਚ।
ਇਹਨੂੰ ਗਿੱਲਾ ਕਰ ਲੈ, ਫਿਰ ਇਹਦੇ ਗੈਲ ਐ ਲੱਗ ਜੂਗੀ ਮਿੱਟੀ।
ਸੁੱਕੀ ਮਿੱਟੀ ਨੇ ਹਿੱਲਣਾ ਨਹੀਂ, ਗਿੱਲੀ ਮਿੱਟੀ ਨੇ ਹਿੱਲ ਜਾਣਾ। ਸੁੱਕੀ ਮਿੱਟੀ ਤਾਂ ਪੱਟੀ ਵੀ ਨਹੀਂ ਪੱਟ ਹੋਏ ਕਰਦੀ, ਗਿੱਲੀ ਮਿੱਟੀ ਨੇ ਆਦੋਲੇ ਨੂੰ ਗਿਰ ਜਾਣਾ। ਉਹ ਬਾਲਟੀ 'ਚ ਪਾ ਕੇ ਬਾਅਦ 'ਚ ਪਾਣੀ ਪਾ ਕੇ ਰੱਖ ਦੇਣਾ।
ਮਿੱਟੀ ਜਾਂਦੀ ਤਜਰਬਾ ਤੁਹਾਡਾ
ਨਾ ਤਜਰਬਾ ਉਹ ਵੀ ਤਾਂ ਇੱਕ ਨਹੀਂ ਤਿਆਰ ਕਰਦੇ ਆ, ਜੜ ਨਹੀਂ ਹਿੱਲਣੀ ਚਾਹੀਦੀ ਬਸ, ਹੋਰ ਤਾਂ ਕੋਈ ਚੱਕਰ ਨਹੀਂ।
ਇਹ ਵਰਤੇ ਕਰਵਾ ਕੇ ਇਹਨਾਂ ਤੇ ਇਹਨਾਂ ਨੂੰ ਨਹੀਂ।
ਨਾ ਨਾ ਕੋਲੇ ਖੜਾ ਮੈਂ। ਲੋ ਜੀ, ਚੱਕਲੀ ਵਧੀਆ ਉਤਰ ਗਈ ਦੀ, ਵਿਚਾਰੇ ਭਗਤ ਦੀ ਬਚ ਗਿਆ। ਰੱਖ ਦੇ ਇੱਥੇ ਪੂਰੇ ਤਾਂ ਮੈਨੂੰ ਪਾਉਣੇ ਪਏ, ਇੱਥੇ ਕੁਝ ਨਹੀਂ ਹੋਇਆ ਹੈਗਾ।
ਇੱਥੇ ਰਹਿਣਾ था।
ਇਹ ਤਾਂ ਹਾਏ ਨੇ ਵੱਡੇ ਦੇਣਾ ਤਾਂ ਲੰਬੜਦਾਰ ਬਣਦਾ ਆਪਣੇ ਆਪ ਨੂੰ।
कहाँ भर देना था?
ਹਾਂ ਚੱਲ ਦੂਆ ਪੱਟ ਹੁਣ, ਦੂਆ ਦੇਖਦਾ ਤੈਨੂੰ ਮੈਂ।
दुआ था हम पटरी देता।
ਹਾਂ ਚੱਲ ਦੇਖ,
पानी पा दिया।
ਰਹਿਣ ਦੇ ਪਾਣੀ ਪਾਉਣ ਇੱਕਣੀ ਆ ਜਾ ਸੁੱਕੇ 'ਚ। ਹਾਂ ਉਹ 'ਚ ਤਾਂ ਪਾ ਦੇ ਪਾਣੀ, ਉਹ 'ਚ ਤਾਂ ਪਾਣੀ ਪਾ ਦੇ ਐਨ। ਲੈ ਛੋਟੂ ਮਾਰੇ ਤੇ ਖੱਡਾ ਦੋਲੇ, ਬਚਾਈਏ ਇਹਨੂੰ ਵੀ, ਇਹ ਤਾਂ ਉਹਦੇ ਨਾਲ ਵੀ ਕੰਡੇ ਪਰਾ ਵਿਚਾਰਾ। ਖੱਡਾ ਦੂਰ ਰੱਖੀ ਠੀਕ ਆ। ਲਓ ਜੀ, ਇਹਦੀ ਵੀ ਜਾਨ ਬਚ ਗਈ। ਬਸ ਕਰ।
ਚੱਲ ਉਹ ਪੱਟ ਕੇ ਨਿਕਲਿਆ। ਇਹ ਚ ਪਾਣੀ ਪਾ ਦੇ, ਠੀਕ ਆ। ਰਹਿ ਗਿਆ ਤੀਆ, ਉਹਦਾ ਹੁਣ ਇਹਨੇ ਛੱਡ ਲੈਣਾ, ਫਿਰ ਦੇਖਾਂਗੇ ਜੇ ਬਚਦਾ ਕਿਆ ਹੁੰਦਾ ਇਹਦਾ। ਇਹਨੂੰ ਰਹਿਣ ਦੇ, ਇਹਨੇ ਸਮਾਨ ਚੱਕੀਏ ਪਏ ਨਾ। ਉਹ ਦਰਵਾਜ਼ਾ ਚੱਕ ਲਿਆ। ਚੱਲ
ਉਹ ਤਾਂ ਸ਼ਾਇਦ ਮਾੜੇ ਮਾੜੇ ਆਲੇ ਦੁਆਲੇ ਤੇ ਮਿੱਟੀ ਖਿੱਚਦੀ ਸਾਈਡ, ਉਹ ਤਾਂ ਬਚੀ ਜੂਵੇ ਉੱਤੇ ਹੈ।
ਪਰਲੇ ਪਾਸੇ ਥੋੜੋ ਕਰਾਹ ਪੈਣਾ, ਉਰਲੇ ਪਾਸੇ ਤਾਂ ਫਿਰ ਜੂ, ਉਰਲੇ ਪਾਸੇ ਨਿੰਮ ਆ ਜਾਣੀ।
ਨਿੰਮ ਤਾਂ ਦੂਰ ਆ,
ਨਿੰਮ ਨੇ ਕਰਾਹ ਨਹੀਂ ਲੰਘਣ ਦੇਣਾ ਵਿੱਚ ਨੂੰ।
ਐਡਾ ਕੁ ਚੌੜਾ ਉਹ ਵਿੱਚ ਉਹਦੇ ਯਾਰ ਵਿੱਚ ਨੂੰ ਲੰਘ ਜਾਣਾ ਕਰਾ।
ਹੈ ਮੈਨੂੰ ਨਹੀਂ ਉਮੀਦ ਲੰਘ ਜੂ।
ਐਡਾ ਬੜਾ ਕਿੱਡਾ ਕੁ
ਜੇ ਤਾਂ ਤੰਗ ਕਰਿਆ ਫਿਰ ਤਾਂ ਪੱਟਣੀ ਪੈ ਜਾਣਾ। ਉਹ ਨਿੰਮ ਨਹੀਂ ਪੱਟਣੀ ਹੈਗੀ, ਬਾਕੀ ਸਾਰੇ ਦਰਖਤ ਪੱਟ ਦੇਣੇ।
ਬਹੁਤ ਠੀਕ ਹੈ,
ਬਾਕੀ ਦਰਖਤ ਤਾਂ ਛੇਤੀ ਹੋਇਆ ਉਹਨੇ, ਨਿੰਮ ਨਹੀਂ ਛੇਤੀ ਹੁੰਦੀ।
ਚਲੋ ਠੀਕ ਹੈ।
ਮਸਾਂ ਨਿੰਮ ਹਰੀ ਹੋਈ ਐ ਐਡੀ ਬੜੀ, ਉਹ ਪੱਟ ਕੇ ਫੇਰ ਲਾ ਦੇਣੇ, ਚੱਕਲੀ ਉਤਰ ਜਾਣੀ।
ਆਹੋ ਲਾ ਆਹੋ ਉਹਨੂੰ ਪੱਟ ਲਈ, ਫਿਰ ਉਹਨੂੰ ਵੀ ਜਾਈ ਸੀ ਕਿ ਚੱਕਲੀ ਲਈ ਉਹਨੂੰ ਵੀ ਲਾ, ਆਹ ਵੀ ਵਢਾ ਦੇ, ਆਹ ਕਿ ਕਿਆ
ਨਿੰਮ ਦੀ ਚੱਕਲੀ ਨਹੀਂ ਨਾ ਉਤਰਨੀ। ਆ ਉਹਦੀ ਵੀ ਲਾ ਦੇਣੀ ਫਿਰ। ਹਾਂ ਇਹ ਵੀ ਲੱਗਿਆ ਬਣਾਉਣ ਮੈਂ। ਚੱਕ ਚੱਲ ਉੱਥੇ ਅੰਦਰੇ ਰੱਖਿਆ ਠੀਕ ਹੈ, ਖੜੇ ਕਰਦੇ ਉੱਥੇ ਤੂੜੀ ਵਾਲੇ ਅੰਦਰ। ਲਓ ਜੀ ਪਿੱਲਰਾਂ ਦਾ ਕਰਤਾ ਸ਼ੁਰੂ ਹੈ ਸੁੱਖਾ ਡਾਊਨ ਮਿਸਤਰੀ ਸਾਹਿਬ ਨੇ। ਇੱਕ ਉੱਧਰ ਇੱਕ ਇੱਧਰ,
ਉਹ ਬਾਬੇ ਪਿੱਛੇ ਨੂੰ ਲੈ ਜੀ ਕੰਧ ਤੇ।
ਦੋਵੇਂ ਇਕੱਠੇ ਧਰਨੇ ਆ।
ਹਾਂ, ਮਤਲਬ ਇੰਨਾ ਆਹ ਚੱਕ ਦੇਣਾ, ਇੰਨਾ ਉਹ ਚੱਕ ਦੇਣਾ, ਫਿਰ ਸਿਰ ਸੁੱਕ ਲੂੰਗੇ ਇਹ ਮਾੜਾ ਜਿਹਾ ਹਵਾ।
ਹਾਂ ਹਾਂ ਬਹੁਤੇ ਤਾਂ ਚੱਕ ਨਹੀਂ ਹੋਣੇ।
ਹਾਂ,
ਬਾਹਰ ਬਾਹਰਲੇ ਪਾਸੇ ਦੇਖਣਾ ਕਿ ਅੰਦਰ?
ਉਹ ਪਰਾਂ ਲਾ ਲਓ ਕੰਧ ਦੇ ਨਾਲੇ ਨਾਲ ਲੈ ਜਾਓ ਬਾਹਰਲੀ ਸਾਈਡ। ਚਲੋ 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 ਚਲੋ।
ਕਿੰਨੇ ਇੰਚੀ ਬਣਾਉਂਗਾ?
ਅਠਾਰਾਂ ਦੇ ਵੀਰੇ, ਅਠਾਰਾਂ ਦਾ ਉਹ, ਅਠਾਰਾਂ ਦਾ ਆਹ।
ਗੈਪ ਵਿੱਚ ਕਿੰਨਾ ਰੱਖੂੰਗਾ?
ਵਿੱਚ ਨੌ ਇੰਚ ਦਾ ਗੈਪ ਰਹਿ ਜਾਣਾ,
ਹਾਂ ਬਸ ਠੀਕ ਆ,
ਨੌ ਬਾਈ ਨੌ ਦਾ।
ਬਹੁਤ ਆ,
ਉੱਪਰ ਨੂੰ ਚੱਕ ਲਓ।
ਬਹੁਤਾ ਵੱਡਾ ਵੀ ਕੀ ਕਰਨਾ।
ਹਾਂ, ਇਹਦੇ ਉੱਪਰ ਘੱਟੋ ਘੱਟ ਚੌਦਾਂ ਫੁੱਟ ਦਾ ਗੇਟ ਆਰਾਮ ਕੇ ਵਾਇਆ ਚੱਕ ਸਕਦਾ ਇਹ, ਸੋਲਾਂ ਫੁੱਟ ਤੱਕ ਇਹ ਪਿੱਲਰ।
ਠੀਕ ਆ।
ਜੇ ਸੋਲਾਂ ਤੇ ਵੱਧ ਹੋ ਜਾਵੇ ਫਿਰ ਉਹਦੇ ਖਾਤਰ ਹੋਰ ਬੜਾ ਹੋਣਾ।
ਨਾ ਨਾ ਸੋਲਾਂ ਤੇਰੇ ਥੱਲੇ ਚੌਦਾਂ ਕੁ ਫੁੱਟੇ ਰਹਿ ਜਾਣਾ, ਸਾਢੇ ਤੇਰਾਂ।
ਹਾਂ ਬਸ ਇਹ ਤਾਂ ਗੱਲ ਹੈ, ਸੱਤ ਫੁੱਟ ਦਾ ਪੱਲਾ ਹੈ। ਆ ਵੱਧ ਪੀਂਦਾ
ਇਹ ਮਿੱਠਾ ਵੱਧ ਪੀਂਦਾ
ਆ, ਆਪਣੀ ਗੱਲ ਕਰਦਾ ਇਹ।
ਆਹੋ ਯਾ ਦੱਲੀ ਦੱਲੀ ਕਿਆ ਯਾਰ, ਤੇ ਤੇ ਚਾਹ ਵੀ ਨਹੀਂ ਪੀ ਹੁੰਦੀ ਹੁਣ।
ਹਾਂ, ਮੈਂ ਇਹਨੂੰ ਕਿਹਾ, ਮੈਂ ਕਿਹਾ ਤੇਰਾ ਇੰਨਾ ਮਾਣਾ ਤੇਰਾ, ਕਹਿੰਦਾ ਤੂੰ ਚਾਹ ਬੱਤੀ ਆ।
ਉਹ ਦੱਲੀ ਪੀ ਲੈ ਘੁੱਟ ਚਾਹ। ਅੱਛਾ
ਉਹ ਮਿੱਠਾ ਤਾਂ ਹੈ ਨੀ, ਮੂੰਹ ਸਵਾਦ ਹੀ ਦੇਖਣਾ ਤੇ ਕਹਿੰਦੇ ਪਾਣੀ ਪੀਣਾ।
ਬਾਕੀ ਦੱਲੀ ਮਿੱਠਾ ਪਾਉਣਾ ਭੁੱਲ ਗਏ ਅੱਜ,
ਅੱਛਾ
ਪਾਣੀ ਹੈ।
ਕਲੋਲੇ ਹੋਈ ਵੀ ਆ। ਸਹੀ ਗੱਲ ਆ ਤੇਰੀ, ਮਿੱਠਾ ਨਹੀਂ ਪਾਇਆ ਭੁੱਲ ਗਏ ਉਹ।
ਬਾਕੀ ਗੱਲ ਠੀਕ ਆ।
ਲਿਆਵਾਂ ਚੀਨੀ?
ਹਾਂ, ਇਹ ਟੱਪ ਚ
ਸੱਚੀ ਕਲੋਲ ਹੋਈ ਦੱਲੀ ਗੱਲ ਯਾਰ, ਅੱਜ ਬਿਨਾਂ ਮਿੱਠੇ ਤੇ ਚਾਹ ਪਿਲਾਤੀ ਦੱਲੀ ਨੂੰ ਯਾਰ। ਹੈ ਦੱਲੀ ਗੱਲ ਤਾਂ ਮਾੜੀ ਹੈ, ਚਾਹ ਵੀ ਪਿਲਾਈ ਬਿਨਾਂ ਮਿੱਠੇ ਤੇ।
ਇਹਨਾਂ ਨੇ ਮਿੱਲ ਤੱਕ ਗਾਈ ਜਾਣਾ ਦੇਖ
ਨਹੀਂ, ਇਹ ਲੱਸੀ ਵੀ ਗਿਆ ਤਾਂ ਇਹਨੇ ਸੋਚਿਆ ਵੀ ਯਾਰ ਫਿੱਕੀ ਚਾਹ ਬਣਾਈਏ ਹੁਣ।
ਮੈਂ ਮਿੱਲ ਚ ਗਿਆ ਵਾ, ਉਹਨੇ ਜਦ ਵੀ ਕਹਦੇ ਗੱਲ।
ਹੁਣ ਤਾਂ ਮੇਰਾ ਲਹੂ ਵੀ ਰੱਖਣਾ, ਵੇਖੀ ਜਾ ਬੁਲਾਉਂਦੇ ਆ ਇਹ।
ਹਾਂ
ਹੁਣ ਇੱਥੇ ਹੀ ਛੱਡਦੀ ਇਹ ਗੱਲ।
ਹਾਂ ਹਾਂ, ਨਿਆਣੀ ਆ ਗਿਆ।
ਆਹ ਵੀ ਛੱਡ ਦੇਣੀ।
ਕਈ ਵਾਰੀ ਮਿੱਠਾ ਪਾਉਣਾ ਭੁੱਲ ਜਾਂਦੇ ਆ।
ਚਲੋ ਹੋ ਜਾਂਦਾ, ਇਹਦੇ ਕੋਈ ਬੜੀ ਗੱਲ ਨਹੀਂ ਯਾਰ।
ਉਹ ਅਸੀਂ ਨਹੀਂ ਤਾਂ ਸੱਚ ਮੰਨਿਆ, ਮੈਂ ਕਿਹਾ ਵੀ ਮਖੌਲ ਕਰਦਾ
ਜਾਂ ਮੈਂ ਘੁੱਟ ਭਰਿਆ, ਮੈਂ ਮਿੱਠਾ ਤਾਂ ਆਇਓ ਨਹੀਂ।
ਹਾਂ, ਮੈਂ ਵੀ ਨਹੀਂ
ਤੇਰੇ ਕੋਲ ਭਰਿਆ ਤਾਂ ਹੈ।
ਮੈਂ ਵੀ ਭਰਿਆ, ਮੈਂ
ਪੀਤੀ ਦੀ ਹਲੇ, ਮੈਂ ਵੀ ਹਲੇ ਪੀਤੀ ਨਹੀਂ, ਮੈਂ ਤਾਂ ਦਿੱਲੀ ਨੂੰ।
ਮੈਂ ਵੀ ਰੰਗ ਦਵਾ ਦੇ ਦੇਦਾ, ਮੈਂ ਕਿਹਾ ਚਲ ਭਰ ਦਿੱਤੀ।
ਕੋਈ ਨੀ, ਕੋਈ ਨੀ, ਇੰਨੀ ਕੁ ਲੋਲ ਹੋਣੀ ਚਾਹੀਦੀ ਆਸੀ ਤੋਂ ਆਸੀ। ਦਿੱਲੀ ਕੋਈ ਵਧੀਆ ਸਲਾਹ ਦੇ ਜੇ ਕਰ ਹੈ।
ਦਿੱਲੀ ਨੂੰ ਤਾਂ ਆਪ ਰਗੜਿਆ ਪਿਆ। ਦਿੱਲੀ ਕਹ ਮੈਨੂੰ ਤਾਂ ਆਪ ਰਗੜਿਆ ਪਿਆ, ਤਾਂ ਰਿਸ਼ਤੇਦਾਰ ਭੇਜ ਕੇ। ਦਿੱਲੀ ਤਾਂ ਆਪ ਦੁਖੀ ਆ।
ਅੱਛਾ ਦਿੱਲੀ, ਹਾਂ ਬਾਈ ਯਾਰ, ਤੇਰਾ ਬੰਦਾ ਉਹ ਕੰਮ ਕਿਆ ਕਰਦਾ ਥੋੜਾ।
ਸਵੇਰੇ ਮੈਂ ਤੇਰੇ ਸਾਹਮਣੇ ਭਾਈ ਜੀ ਆ, ਕਹਿੰਦਾ ਲੈਂਟਰ ਚੋਣ ਲੱਗ ਗਿਆ।
ਹਾਂ, ਥੋੜਾ ਲੈਂਟਰ ਚੋਣ ਲੱਗ ਗਿਆ ਹੈ।
ਵਿਕਦੇ ਵਿਕਦੇ ਭਾਈ
ਨਹੀਂ ਸੇਵਾ ਦੇ ਤੈਨੂੰ ਕਹਿੰਦੇ
ਕਿੱਥੇ ਤੇ ਚੋਇਆ, ਕਿੱਥੇ ਤੇ ਆ?
ਭਾਈ
ਮੁੰਜੇ ਗੋਦੇ।
ਉਹਦੇ ਉੱਪਰ ਜਦ ਜੋੜ ਮਿਲਦਾ ਲੈਂਟਰਾਂ ਦਾ,
ਟੱਟੀਆਂ ਨਹੀਂ ਲੱਗ ਜਾਂਦੀਆਂ ਜੇ ਕਿਤੇ,
ਜਿੱਥੇ ਜੋੜ ਮਿਲਦਾ ਉੱਥੇ ਤਾਂ ਚੋਣਾ ਹੀ ਆ।
ਉੱਥੇ ਰਸਾ ਲੱਗਣਾ ਉੱਪਰ, ਹੁਣ ਹੋ ਜਾਣਾ ਸੈੱਟ ਉਹ, ਕੋਈ ਨਾ।
ਇਹ ਵੀ ਪਤਾ ਨਹੀਂ ਤਾਂ।
ਹੂੰ ਤੁਸੀਂ ਸਿਕਿਉਰਿਟੀ ਗਾਰਡ ਨਹੀਂ ਬੈਠਾ, ਦੇਖ ਬਾਪੂ ਬੈਠਾ ਕੋਲ।
ਆ ਜੈਬੇ ਨੇ ਵੀ ਕੱਢੀ ਹੋਈ ਮਿੱਟੀ।
ਹੂੰ
ਅੱਜ ਆ ਜਿਹੜਾ ਵੀ ਆ ਹੁਣ ਆਪਾਂ ਪਿੱਲਰ ਉੱਥੇ ਲਾਈਨ ਕੱਢਤੀ, ਪਿੱਲਰ ਹੋ ਚੱਲੇ ਤੇ ਆਹ ਜਿਹੜੀ ਮਿੱਟੀ ਮੁੱਟੀ ਸਭ ਪੱਧਰਾ ਕਰ ਲੈਣਾ।
ਚੱਲਿਆ ਮੈਂ ਸੁਹਾਗਾ ਲੈਣ, ਬਸ ਚਾਹ ਪੀਣ ਲੱਗ ਗਿਆ ਤਾਂ।
ਬਾ ਕੋਈ ਨੀ, ਬਾਕੀ ਆ ਟੋਏ ਟੂਏ ਭਰ ਦੂੰ ਬਾਈ। ਉਹ ਮਿੱਟੀ ਜਿਹੜੀ ਆ, ਮਿੱਟੀ ਦਾ ਸਰੇ ਜਾਣਾ, ਉਹਦੇ ਭਰਤਾ ਤਾਂ ਬਹੁਤ ਆ,
ਸਰ ਗਿਆ ਤਾਂ ਠੀਕ ਆ, ਨਹੀਂ ਟਿੱਪਰ ਤਾਂ ਮੰਗਾਏ ਲੈਣੇ ਦੋ ਤਿੰਨ।
ਲੋੜ ਤਾਂ ਪੈਣੀ ਨਹੀਂ ਮੇਰੇ ਹਿਸਾਬ ਨਾਲ।
ਉਹ ਸ਼ੈੱਡ 'ਚ ਪੈਣਾ ਇੱਕ ਤਾਂ, ਉਰੇ ਵੀ ਪੈਣਾ ਹਜੇ, ਇੱਧਰ ਵੀ ਪੈਣੀ ਹੈ ਮਿੱਟੀ ਆਹ।
ਅੱਛਾ ਆਹੋ, ਆ ਫਿਰ ਤੋਂ
ਉਹ ਬਾਥਰੂਮ ਆ ਮੂਹਰੇ ਵੀ ਪੈਣੀ ਹੈ ਮਿੱਟੀ।
ਹਾਂ, ਬਾਥਰੂਮ ਤਾਂ ਪੌੜੀ ਹੈ ਨਾ, ਬਾਥਰੂਮ ਪੌੜੀ ਆ।
ਜੱਲੀ ਹੈ। ਹਾਂ, ਉਹ ਬੰਦ ਹੋ ਜਾਣੀ।
ਬਰਾਬਰ ਆ ਜਾਣਾ।
ਆਹੋ ਚੱਲ ਵਧੀਆ, ਫਿਰ ਤਾਂ ਵੱਜਣੇ ਆ ਉਹ।
ਹਾਂ ਹਾਂ, ਜਿੱਕਣਾ ਵੀ ਲੋਟ ਲੱਗਿਆ।
ਹਾਂ
ਉਧਰ ਤੇ ਢਾਲ ਉੱਥੇ ਜੇ ਆ ਜਾਣੀ ਆ,
ਢਾਲ ਇੱਥੇ ਕਰਨੀ ਜਿੱਥੇ ਕਹੀ ਪਈ ਆ।
ਠੀਕ ਆ।
ਉਧਰ ਦੀ ਵੀ ਇੱਧਰ ਦੀ ਵੀ।
ਹੂੰ
ਪਹਿਲਾਂ ਪਰਲੇ ਪਾਸੇ ਕਰਨ ਲੱਗੇ, ਪਰਲੇ ਪਾਸੇ ਬਹੁਤ ਉੱਚੇ ਜਾਂਦਾ।
ਨਾ ਨਾ ਠੀਕ ਹੈ। ਕਿਆ ਕਹਿੰਦੇ ਬਾਪੂ?
ਆਹਾ ਇਹਨੂੰ ਇੱਕ ਸਾਜਾ ਕਰਕੇ ਉਹ ਮਿੱਟੀ ਛੱਡੀ ਨਾ
ਹਾਂ ਹਾਂ, ਉੱਪਰ ਸਿੱਟਣੀ ਆ, ਲਿਆਂਦਾ ਕਰਾ ਹੁਣ।
ਆ ਮਾਰੋ ਤੇ ਪਟਕ ਕਹੀ
ਲਓ ਜੀ, ਕਰਾ ਬਿਨਾ ਕੰਮ ਨਹੀਂ ਚੱਲਿਆ, ਪਹਿਲਾਂ ਸੁਹਾਗਾ ਮਾਰਿਆ ਤਾਂ।
ਪਹਿਲਾਂ ਹੀ ਉਰੇ ਜੇ ਪੱਧਰੇ ਕਰ ਲਏ।
ਹੂੰ ਹੂੰ ਸੁਹਾਗੇ ਗਿਆ, ਥੋੜਾ ਜਿਹਾ ਕੰਮ ਸੈੱਟ ਹੋ ਗਿਆ ਹੁਣ।
ਹੂੰ।
ਹੁਣ ਬਾਕੀ ਕਿਰਾਏ ਕਰੂੰਗਾ ਲੋਟ ਇਹਨੂੰ। ਨਤੀਆ ਰੋੜੇ ਜੇ ਕਰਦੇ ਪੱਧਰ ਇੱਟਾਂ ਗੱਲ, ਇਹਦੇ ਗੱਲ ਕਹੀ ਗੱਲ। ਛੋਟੂ ਆ ਜਾ। ਇਹ ਜੇ ਰੋੜੇ ਕੱਢੀ ਜਾਓ ਜਿਹੜੇ ਲੱਗਣੇ ਵਾਲਾ ਦਿਖਦਾ ਕੋਈ,
ਹੋਰ ਤੇ ਆ ਜਿਹੜਾ ਰੋੜਾ ਦਾ ਕੰਮ ਆ ਜਾਣਾ,
ਸਭ ਕੋ ਕੰਮ ਆਉਂਦਾ।
ਡੇਲੀਆਂ ਵੀ ਕੰਮ ਆ ਜਾਣੀਆਂ।
ਉਹੀ ਕਹਿੰਦਾ ਮੈਂ।
ਕਹੀ ਉਹ ਪੰਜਾ ਲਿਆ ਇੱਕ ਸਾਈਡ ਕਰ ਦੂੰ ਮਣਾ ਜੀ।
ਆ ਦੇ ਇਹਨੂੰ ਪੰਜਾ ਜਿਹਾ ਮਾਰ ਲਾ, ਕਹੀ ਲੈ ਲਾ, ਪੰਜਾ ਲੈ ਲਾ।
ਹਾਂ,
ਆ ਜਿਹੜੇ ਬੜੇ ਬੜੇ ਰੋੜੇ ਇਹਨੂੰ ਪੱਧਰ ਪੜਦੇ ਇਹਨੂੰ ਤਾਂ ਇਹ ਤੋਂ ਗਿਆ, ਨਵਾਂ ਲੱਗੇਗਾ।
ਉਹ ਨਿਕਲ ਕੇ ਚੱਕਰੀ ਉਤਰ ਗਈ ਉਹਦੀ।
ਹਾਂ
ਇੱਕ ਰਹਿ ਗਿਆ, ਦੋ ਦੀ ਹੋਈ।
ਚੱਲਦਾ ਪਿੱਲਰ
ਹੋ ਗਿਆ ਬਸ, ਬਾਹਰ ਕੱਢ
ਸਿੱਧਾ ਦੇਖ ਲਈ ਕਿੱਧਰ ਨੂੰ ਆ, ਮੈਨੂੰ ਟੇਢਾ ਲੱਗਦਾ ਇਹ।
ਨਹੀਂ ਨਹੀਂ ਐ ਕਰ ਲਈ ਕੋਈ ਮੈਂ ਸਾਰੀ।
ਹਾਂ।
ਆਈ ਦੀ ਆਹ ਲਾਈਨ ਮੂਹਰੇ ਵਾਲੀ ਮਿਲਾ ਕੇ ਕੰਧ ਦੀ ਸਿੱਧੀ ਆਹ ਵਿੱਚ ਐਨ ਦੀ ਪਰਮਾਇਸ਼ ਕਰਤੀ।
ਹਾਂ ਠੀਕ ਆ।
ਹਾਂ, ਇੱਕ ਵਾਰ ਚੈੱਕ ਕਰ ਲਓ।
ਚੱਲ ਜੇ ਹੋਊਗਾ ਵੀ ਤਾਂ ਵੀ ਸਾਲਾ ਕਿੱਥੇ ਚੱਲਿਆ, ਜੇ ਹੋਊਗਾ ਵੀ ਤਾਂ ਵੀ ਕਿੱਧਰ ਨੂੰ ਕਿਤੇ ਨਿਕਲਣ ਤਾਂ ਲੱਗਿਆ ਨਹੀਂ ਸਾਲਾ।
ਨਾ ਨਾ ਬਾ ਠੀਕ ਆ, ਬਸ ਬਸ
ਉਹ ਨਹੀਂ ਦੇਣਾ ਬਾਪੂ, ਠੀਕ ਆ ਹੁਣ ਜੇ ਹੋ ਗਏ ਆਪਾਂ ਨੇ ਹਜੇ ਫਰਕ ਪਾਉਣਾ ਨਹੀਂ।
ਨਾ ਮੈਂ ਮਾੜੀ ਮੋਟੀ ਚੱਲ ਕੁਛ ਨਹੀਂ।
ਚੱਲ ਠੀਕ ਆ, ਦੇਖ ਤਾਂ
ਬਹੁਤ
ਇਹ ਬਣ ਗਿਆ ਆਪਣਾ ਸਾਢੇ ਕੁ ਪੰਜ ਸਾਢੇ ਕੁ ਪੰਜ ਫੁੱਟ ਰੱਖ ਹੈ ਇੱਥੇ ਛੇ ਫੁੱਟ ਆ, ਛੇ ਫੁੱਟ ਰੈਂਪ, ਕਿਉਂਕਿ ਇੰਨੀ ਜੇ ਆਪਣਾ ਢਾਈ ਫੁੱਟ ਹੋ ਗਿਆ, ਢਾਈ ਫੁੱਟੋਂ ਤਾਂ ਕੁਝ ਵੀ ਨਹੀਂ ਹੈਗਾ।
ਅੱਗੇ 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 ਤੱਕ ਮੈਂ ਅੱਗੇ ਤੱਕ ਅੱਗੇ ਤੱਕ ਹਾਂ ਛੇ ਫੁੱਟ ਰੈਂਪ ਹੋ ਗਿਆ। ਹੂੰ
ਜੇ ਆਪਾਂ ਗੇਟ ਉਰੇ ਲਾਉਨੇ ਫਿਰ ਉਰੇ ਹੋਰ ਖੜਮਾ ਹੋ ਜਾਣਾ।
ਫੇਰ ਖੜਾ ਹੋ ਜਾਣਾ,
ਹੂੰ ਹੂੰ ਆਪੇ ਸੜਕ 'ਚ ਤਾਂ ਬਣਾਉਣਾ ਨਹੀਂ ਹੈਗਾ,
ਜੇ ਇੱਥੇ ਭਰਤ ਪੈ ਗਿਆ ਇੰਨਾ ਤੇ ਇਹਦੇ ਲਈ ਕਿੰਨਾ ਖੜਮਾ ਇੱਕੋ ਲੱਖ ਤੱਕ ਪੈ ਆ, ਉਹੀ ਗੱਲ ਆ ਨਾ।
ਹੋਰ ਉਹਨਾਂ ਨੂੰ ਕਰ ਲੈਂਦੇ ਆ ਥੰਮਲੇ।
ਉਰਾ ਹੀ ਹੋ ਗਿਆ ਹੁਣ ਇਹ ਇਹ ਤਾਂ ਸਮਾਂ ਜ਼ਿਆਦਾ ਉਰਾ ਹੋ ਗਿਆ, ਗੇਟ ਤਾਂ ਪਿੱਛੇ ਹੀ ਰਹਿ ਜਾਣਾ।
ਹਾਂ ਹਾਂ, ਅੰਦਰ ਜਾਣੀ ਕਿ ਅੰਦਰ ਹੀ ਰੈਂਪ ਪੂਰੀ ਲੋਟ ਆਉਣਾ, ਜਾਣੀ ਕਿ ਗੇਟ ਇੱਥੇ ਅੰਦਰ ਹੀ।
ਹੂੰ ਨਾ ਠੀਕ ਆ ਉਰੀ।
ਹਾਂ, ਜਾਣੀ ਕਿ ਉਹੀ ਚੜਾਈ ਉਹਨੂੰ।
ਅੱਧ ਅੱਧ ਥੋੜਾ ਜਿਹਾ ਜ਼ਿਆਦਾ ਲੋਟ
ਉਹ ਮਾੜੀ ਸੀ ਚਰਹਾ ਆ ਜਾਊਗਾ ਤਾਂ ਕਿਆ ਹੋ ਜਾਊ।
ਹਾਂ ਹਾਂ, ਨਹੀਂ
ਹੂੰ
ਚੜਾਈ ਤੇ ਬਹੁਤ
ਨਹੀਂ, ਇਹ ਤਾਂ ਵਿੱਚ ਇਹਨਾਂ ਦੇ ਕਰਕੇ ਹੋਣਾ
ਕਿਆ ਮਿਲਣਾ
ਗਾਡਰ ਵੀ ਕਿੰਨੇ ਲੰਬੇ ਫ- ਫੁੱਟ ਪੈਣੇ ਉਧਰ ਨੂੰ? ਮੇਰੇ ਤਾਂ ਘੱਟੇ ਪੈਣੇ, ਮੇਰੇ ਚੌਵੀ ਪੱਚੀ ਕੁ ਪੈਣੇ।
ਜਾਂ ਮਿਲਿਆ ਤੂੰ ਵੀ?
ਕੰਮ ਲੈ ਵਿੱਚ ਵਧੀਆ ਰਹਿਣਾ ਦਾ ਲੈ।
ਤੇਰੇ ਤੇਰੇ ਤਾਂ ਛੋਟੇ ਪੈਣੇ ਮੇਰੇ ਨਾਲੋਂ।
ਨਾ ਉਹ ਲਾਏ ਲੋਟ ਆ ਜਿਹਨੇ ਪਾਉਣੇ।
ਮਿਲਿਆ ਸਾਰੇ ਪਾਸੇ ਨੂੰ ਮਿਲ ਲਾ ਚੌਰਸ। ਹਾਂ ਇਹ ਪੱਧਰਾ ਜਿਹਾ ਕਰ ਲਾ, ਆਹ ਫਿਰ ਇਹਦੇ ਉੱਪਰ ਮਿੱਟੀ ਗਿਰ ਜੂਗੀ, ਸਮਝ ਗਿਆ ਨਤੀਆ?
ਤੇਰਾ ਵੀ ਸਾਰਾ ਖੀਚਣੇ ਲੋ ਕਰਾ ਗੱਲ ਖਿੱਚ ਦੋ।
ਬਾਬੇ ਦਾ ਉਹ ਉਹ ਕਰਾ ਕੇ ਖਿੱਚਦੇ ਉਹ ਆਏ ਨੇ।
ਚੱਲ ਮੈਂ ਖਿੱਚਦਾ।
ਹਾਂ
ਇੰਨੇ ਚ ਵਧੀਆ ਬਣ ਗਿਆ, ਦੇਖ ਲੈ ਚਾਰ ਕਰਾ ਖਿੱਚੇ ਤੇ
ਹਾਂ ਹਾਂ,
ਐ ਵਧੀਆ ਲੱਗਣ ਲੱਗ ਗਿਆ।
ਆਪਣਾ ਮਰਜ਼ੀ ਨੱਟੇ ਮਿਲੀ ਜਾਓ ਹੁਣ।
ਨਾ ਕਰ ਦੇਣਾ ਸ਼ਾਹ ਹੋਰ ਹਜੇ ਮੜਾ ਰੁਕ।
ਬਾ ਇਹ ਬਾਬੇ ਨੂੰ ਸਖਾਲਾ ਹੋ ਗਿਆ ਥੋੜਾ ਜਿਹਾ।
ਹੂੰ ਇੱਕ ਵਾਰੀ ਲੇਵਲ ਕੱਢ ਮਿਸਤਰੀ ਬਹਿਣਾ ਇਹਦਾ ਹੁਣ, ਲੇਵਲ ਕੱਢ ਕੇ ਨਾ ਫੇਰ ਪਤਾ ਲੱਗੂਗਾ ਵੀ ਕਿੰਨੀ ਮਿੱਟੀ ਉਹਦੇ ਤੇ ਖਿੱਚਣੀ ਆ।
ਹਾਂ, ਲੈਵਲ ਕੱਢ ਦੇਣਾ। ਆਹ ਰਸਾ ਮੈਂ ਲੈਵਲ ਚ ਲਾ ਦੇਣਾ ਉਰੇ ਜਿਹੜਾ ਲੱਗਣਾ ਆਹ ਪਿੱਲਰਾਂ ਦੇ ਵਿੱਚ
ਇੱਧਰ ਨੂੰ ਪਾ ਲਓ, ਆਹ ਪਾ ਲਓ, ਇੱਥੇ ਨੂੰ ਪਾ ਲਓ ਦੋ ਕਰਾ ਆਪਣੇ।
ਇਹ ਕਾਹਨੂੰ ਲਾਉਣਾ ਆਪਾਂ ਨੇ?
ਇੱਕ ਲਾ ਦੂੰਗਾ ਉੱਪਰ, ਇੰਨਾ ਇੰਨਾ ਨਹੀਂ ਕਰਨਾ ਮੈਂ, ਡੂੰਘਾ ਨਹੀਂ ਲੈ ਕੇ ਆਉਣਾ, ਮਤਲਬ ਇੱਕ ਦੋ ਤੇ ਲਾ ਦੇਣੇ ਬਸ ਉੱਪਰ ਤੇ।
ਹਾਂ ਉਹ ਤਾਂ ਹੀ ਛੱਡੇ ਤੇ ਮੈਂ ਉਹ।
ਆਹ ਵਾਲੇ ਚੱਕ ਕੇ ਇੱਥੇ ਲਿਆਉਣੇ, ਇਹ ਇੱਥੇ ਫਿਰ ਟੇਪਰੇ ਜਾਣਾ ਪਰ ਇਹਨੇ ਮਿੱਟੀ ਰੋਕੀ ਵੀ ਹਾਲੇ
ਹਾਂ ਮੈਂ ਹਾਂ ਮੈਂ ਤਾਂ ਹੀ ਲਾਏ ਤੇ ਮੈਂ ਮਿੱਟੀ ਰੁਕ ਜੂਗੀ ਉੱਥੇ ਤੱਕ,
ਹਾਲੇ ਰਹਿਣ ਦੇ, ਹਜੇ ਨੂੰ ਹਾਲੇ ਰੁਕ ਜਾ ਇਹਨੂੰ ਫਿਰ
ਇਹਦੇ ਉੱਪਰ ਦੀ ਚੱਕਰ ਦੇ ਦੀ।
ਉੱਥੇ ਹੀ ਲਾ ਲਈ ਇੱਕ ਅੱਧਾ ਰਦਾ ਹੋਰ।
ਹੈ।
ਨਹੀਂ, ਇਹਨੂੰ ਤਾਂ ਰੋੜੇ ਦੀ ਲੋੜ ਨਹੀਂ।
ਨਹੀਂ, ਜਿੱਥੇ ਆਪਣਾ ਗੇਟ ਆਉਣਾ, ਗੇਟ ਦੇ ਥੱਲੇ ਤੇਰੇ ਦਾ ਲੱਗਣਾ ਉਹ,
ਇਹਦੇ ਕਿਰਾਏ ਆਹ ਤਾਂ ਤੁਹਾਨੂੰ ਕੋਈ ਕਿਰਾਇਆ ਦਾ ਚੱਕ ਹੋਣਾ ਇੱਥੇ ਦੇ
ਚੱਲ ਚੱਕ ਲੈਂਦੇ ਆ, ਕੋਈ ਨਹੀਂ ਚੱਕਣਾ ਲੋਟ ਆ।
ਤਾਂ ਇਹ ਬਣਨਾ, ਇਹਦਾ ਬਾਅਦ ਚੱਕ ਲਿਓ ਹਜੇ ਨੂੰ।
ਯਾਨੀ ਕਿ ਹੋਰ ਜ਼ਿਆਦਾ ਵਧੀਆ ਲੱਗੂਗਾ ਰੈਂਪ ਆ, ਰੈਂਪ ਟਾਈਪ ਬਣਾ ਦੇਣਾ ਹੁਣ ਮੈਂ।
ਬਣਾਉਣਾ ਤਾਂ ਰੈਂਪ ਟਾਈਪ ਹੀ ਆ।
ਹਾਂ,
ਇੱਥੇ ਨੂੰ ਪਾ ਦਿਓ ਆਪਣੇ ਕੋਲ ਨੂੰ ਦੋ।
ਮੈਨੂੰ ਲੱਗਦਾ ਆਪਣਾ
ਉਰੇ ਮੈਂ ਸੜਦਾ ਅੱਬੇ ਮਿੱਟੀ ਮਾੜਾ ਜਿਹਾ ਹਲ ਵੱਜਣੇ, ਉਹ ਕਿਹੜਾ ਹੋ ਗਿਆ ਆ, ਖਿੱਚ ਨਹੀਂ ਹੋ ਰਹੀ।
ਬਾ ਇੱਥੇ ਤੱਕ ਤਾਂ ਆਏ ਜਾਣਾ।
ਕਹਿੰਦਾ ਬਿਠਾ ਲਓ ਉੱਪਰ।
ਇਹਦੇ ਚ ਕਿਹੜੇ ਵਜਾ ਨਾ ਦੇਖ ਲੈ ਨਤੀਏ ਚ ਬਿਠਾਲ ਕੇ। ਅਜੇ ਬਾਪੂ ਤਾਂ ਸਾਡਾ ਕੰਮ ਕਰੂ ਜੇ ਬੈਠ ਗਿਆ।
ਹਾਂ,
ਬਾਪੂ ਮੈਂ ਤੱਕ ਗੱਲ
ਬਾਪੂ ਤੇਰੇ ਕੋਲ ਜਾਏਗਾ।
ਹੈਂ ਛੱਡ ਗੱਭੇ ਰੁਕ ਜਾਣਾ ਕਿ ਬਾਪੂ ਕਹਿੰਦਾ ਜੇ ਮੈਂ ਕਰ ਗਿਆ ਛੱਡ ਗੱਭੇ ਰੁਕ ਜਾਣਾ, ਕਹਿੰਦਾ ਮੇਰੇ ਮੇਰੇ ਪੈਸੇ ਲੱਗ ਜਾਣੇ।
ਹਾਂ, ਰੋੜੇ ਜੇ ਸੜਦੇ ਸਾਰੇ ਜਿਹੜੇ ਬੜੇ ਬੜੇ ਇੱਥੇ ਨਾ ਸੜਨ ਨਤੀਆ, ਇੱਥੇ ਤਾਂ ਆਪਾਂ ਟੋਆ ਪੱਟਣਾ। ਉਰੇ ਮਿੱਟੀ ਘੇਰ, ਉਰੇ ਹੁੱਕ ਨਹੀਂ ਖੜੀ ਕਰਨੀ,
ਇੱਥੇ ਨਾ ਗੇਰ ਇੱਥੇ ਹੁੱਕ ਲੱਗਣੀ ਆ।
ਸਮਝ ਗਿਆ? ਉਹ ਕੰਧ ਕਾ ਘੇਰ ਦੇ ਲਿਆ। ਹਲ ਪਾਵਾਂ, ਹਲ ਪਾ ਕੇ ਫੇਰ ਕੰਮ ਲੋਟ ਆਉਣਾ। ਹੁਣ ਇਹ ਚ ਪਾਣੀ ਛੱਡਾਂਗੇ ਰਾਤ ਨੂੰ, ਮਿੱਟੀ ਸੈੱਟ ਹੋਊਗੀ ਤਾਂ ਥੱਲੇ ਖਰੇ ਕਿੰਨਾ ਕੁ ਪਾਣੀ ਜਾਣ ਵਾਲੇ ਗੁੱਲ ਗੁੱਲ ਥੱਲੇ ਨੂੰ।
ਉਹ ਮਲਬੇ ਚ ਨਾਲੇ ਐ ਥੱਲੇ ਤੱਕ ਜਾਊਂਗਾ ਨਹੀਂ।
ਨਾਲੇ ਇੱਥੇ ਟਰੈਕਟਰ ਕਮਾਇਆ ਵਾ, ਮਲਬਾ ਭੁੱਜ ਵੀ ਜਾਣਾ ਉੱਪਰ।
ਹਾਂ ਹਾਂ, ਨਾ ਟਰੈਕਟਰ ਤਾਂ ਘਮਾਈ ਜਾਣਾ ਬਾਬੇ ਹਨ।
ਹੂੰ, ਭੁੱਜ ਜਾਣਾ ਹੈ।
ਲੋ ਜੀ, ਖਿੱਚਦਾ ਹਲਾ ਗਿਆ ਬਾਇਆ, ਹੁਣ ਤਾਂ ਦੁਬਾਰਾ ਖਿੱਚਣ ਲੱਗਿਆ। ਕਿਆ ਕਹਿੰਦਾ ਆਪੂ?
ਅੱਧਾ ਅੱਧਾ ਕਰਕੇ ਲੈ ਲਾ
ਅੱਧਾ ਤਾਂ ਜ਼ਿਆਦਾ ਖਿੱਚ ਹੋ ਜਾਣਾ, ਇੰਨੀ ਮਿੱਟੀ ਥੋੜੋ ਖਿੱਚਣੀ ਆ, ਫਿਰ ਜ਼ਿਆਦਾ ਹੀ ਉੱਚਾ ਕਰ ਦੇਣਾ ਉਧਰ ਹੁਣ।
ਤੇ ਖਿੱਚਦੇ ਤਾਂ ਕਿ ਹੁਣ
ਨਹੀਂ ਨਦੀਆਂ ਕਿੰਨੀ ਕੁ ਜਾਊਗੀ ਮਿੱਟੀ?
ਵਧੀਆ ਬਣ ਗਿਆ।
ਲੇਵਲ ਨਾਲੀ ਭਰ ਲਾ ਪਹਿਲਾਂ, ਲੇਵਲ ਵਾਲੀ ਨਾਲੀ ਭਰ ਕੇ ਬਾਅਦ ਚ ਖਿੱਚਾਂਗੇ। ਪਹਿਲਾਂ ਲੇਵਲੇ ਕੱਢ ਵੀ ਕਿੰਨੀ ਖਿੱਚ ਹੋਣੀ ਆ, ਕਿਤੇ ਉਹੀ ਖਿੱਚੀ ਜਾਈਏ ਫਿਰ ਉਧਰ ਤੇ ਇੱਧਰ ਨੂੰ ਖਿੱਚੀ ਜਾਉਂਗੇ। ਓ ਉਹ ਮੈਂ ਪਹਿਲਾਂ ਉਧਰ ਨੂੰ ਖਿੱਚੀ ਜਾਉਂਗੇ, ਫਿਰ ਉਧਰ ਤੇ ਇੱਧਰ ਨੂੰ ਖਿੱਚੀ ਜਾਉਂਗੇ।
ਹਾਂ ਹਾਂ, ਲੈਵਲ ਕਰ ਲਾ।
ਮੈਂ ਨਾ ਲੇਵਲ ਕਰਦੇ ਆ। ਚੱਲ ਉਹ ਦੱਲੀ ਨੂੰ ਕਿਉਂ ਲਹੂ ਪੀਤਾ ਤੁਸੀਂ? ਦੱਲੀ ਨੂੰ ਮਿਸਤਰੀ ਦੇ ਦਿਓ।
ਹਲੇ ਇਹਨੂੰ ਮੈਂ ਬੋਲ ਲਿਆ, ਮਿਸਤਰੀ ਤੇਰਾ ਨਹੀਂ ਆਏਗਾ। ਇਹ ਮੈਨੂੰ ਕਹਿੰਦਾ ਕਹਿੰਦਾ ਮਿਸਤਰੀ ਕਹਿੰਦਾ ਚੱਲੀਏ।
ਕੌਣ ਇਹ ਰਿਸ਼ਵਤ ਦਿੰਦਾ ਹੈ? ਦੱਲੀ ਚੰਗੀ ਗੱਲ ਨਹੀਂ ਯਾਰ, ਬੰਦੇ
ਇਹਨੂੰ ਕਹਿੰਦੇ ਆ ਤੇ
ਤੂੰ ਸਾਡੇ ਬੰਦੇ ਨੂੰ ਪੱਟ ਰਿਹਾ। ਦੱਲੀ ਵਧੀਆ ਲੱਗਦਾ ਹੁਣ? ਦੱਲੀ ਗੁੱਸੇ ਯਾਰ,
ਬੰਦੇ ਕਿੱਥੇ ਗੁੱਸੇ ਹੁੰਦਾ, ਮਰਤੇ ਦਾ ਝੋਡਾ ਹੈ।
ਗੁੱਸੇ ਹੀ ਹੋਇਆ ਵਾ, ਬੋਲਦਾ ਤਾਂ ਹੈ ਨਹੀਂ।
ਨਹੀਂ ਨਹੀਂ ਬੋਲਦਾ। ਤੂੰ ਚਾਹ ਵਿੱਕੀ ਬੁਲਾਤੀ, ਕਿਉਂ ਨਹੀਂ ਬੋਲਦਾ?
ਦੁਬਾਰੇ ਮਿੱਠਾ ਪਾਇਆ, ਬੋਲੋ ਝੜ ਕੇ ਕਹਿੰਦੇ।
ਚੱਲ ਤੀਏ ਪੈਰ ਆ ਜੀ ਫਿਰ।
ਪੀ ਆਇਆ ਮੈਂ ਤਾਂ।
ਬਾਬੇ ਰੜਕਾ ਦੇ ਮਾੜਾ ਜਿਹਾ, ਉਹ ਚੱਕੀ ਮਾੜਾ
ਨਾਲੇ ਕਹਿੰਦਾ ਲੱਸੀ ਪਤੇ ਚਾਹ ਨਹੀਂ ਪੀਂਦਾ
ਉਹ ਕਹਿੰਦਾ ਉਹ ਪੀ ਕੇ ਆ ਜਾ, ਤੂੰ ਪੀ ਕੇ ਆ ਜਾ ਤੂੰ।
ਆ, ਤੇਰਾ ਝੂਠ ਬੋਲੀ ਜਾਂਦਾ,
ਰੜਕਾ ਪਿਆ ਉੱਥੇ।
ਝੂਠ ਬੋਲਣ ਪਰ ਝੂਠ ਇਹ।
ਹਾਂ, ਤੁਸੀਂ ਕੋਈ ਝੂਠ ਬੋਲਦੇ ਕੋਈ ਬੋਲਦੀ।
ਮੈਂ ਕਿਹਾ ਝੂਠ ਬੋਲਿਆ ਤੈਨੂੰ ਦੱਸਤਾ ਤੇ ਹੈ।
ਇਹ ਨਾ
ਮੈਂ ਤੈਨੂੰ ਵਿਚੋਲਾ ਬਣਨੇ ਨੂੰ ਤਿਆਰ ਆ, ਮੈਂ ਕਿਆ ਕਰਾਂ ਹੁਣ?
ਉਰੇ ਤੇ ਨਾ
ਆ ਚੱਕ ਸਾਹ ਰੱਸੀ ਇਕੱਠੀ ਕਰ, ਕੰਮ ਆਉਣਾ ਨਹੀਂ ਇਹ।
ਉਰੇ ਆਈ ਬਾਬੇ ਮਾੜਾ ਜਿਹਾ, ਇੱਥੇ ਆਈ, ਉਰੇ ਲਾਈ ਮਾੜਾ
ਹੁਣ ਕਾਹਦਾ ਲੇਵਲ ਕੱਢਣਾ?
ਮੈਂ ਲਾ ਦੇਣਾ।
ਹੈ ਲਾ ਤਾਂ ਉਰੇ ਤਾਂ ਹੋਈ ਲਾ ਕੇ ਦੇਖਣਾ ਇੱਥੇ ਤਾਂ ਲਾ ਲੈ ਆ ਲੈ ਆ ਰੈਂਪ ਜਿਹਾ ਬਣਾ ਕੇ ਦੇਖਣਾ।
ਦੱਲੀ ਦਾ ਮਿਸਤਰੀ ਨਹੀਂ ਆਉਂਦਾ, ਕਰੀਏ ਗਿਆ ਹੱਦ ਆ ਦਾ।
ਇੱਥੇ ਲਾ ਲੈ, ਇਹ ਫੜ ਲਾ।
ਆਪੇ ਚੱਕ ਲਾ ਕਾਂਡੀ।
ਨਹੀਂ, ਮੈਂ ਹੋਰ ਹੋਰ ਬੰਦਾ ਦੇਖਾਂ।
ਹੋ ਕਾਂਡੀ ਆਪੇ ਚੱਕ ਲਾ। ਆ ਨਤੀਏ ਨੂੰ ਭੇਜਾਂ?
ਜਿਹੜਾ ਆਪਣਾ ਕੰਮ ਆਪ ਜਾਣਦਾ।
ਠੀਕ ਆ ਨਾ, ਉਰੀ ਲੋਟ ਆਉਣਾ, ਅੰਦਰੇ ਗੇਟ ਲੋਟ ਆਉਣਾ ਉੱਥੇ ਅੰਦਰ ਤੇ ਪਾ ਦੇ ਖੁੰਝੇ ਨੂੰ।
ਨਾ ਨਾ, ਗੇਟ ਤਾਂ ਅੰਦਰ, ਗੇਟ ਤਾਂ ਅੰਦਰੇ ਰੱਖਾਂਗੇ।
ਹਾਂ ਹਾਂ,
ਇਹ ਇੱਥੇ
ਪਹਿਲਾਂ ਅੰਦਰਲਾ ਲੇਵਲ ਤਾਂ ਕੱਢ, ਗੇਟ ਤਾਂ ਤੂੰ ਰੱਖੀ ਜਾਂਦਾ ਪਤੰਦਰਾ।
ਨਹੀਂ ਨਹੀਂ, ਲੈਵਲ ਮੈਂ ਦੇਖ ਲਿਆ ਸੀ, ਇੱਥੇ ਹੀ ਆਉਣਾ ਲੈਵਲ। ਔਰ ਮਿੱਟੀ ਦੇ ਹਿਸਾਬ ਕੇ ਥੋੜਾ ਡਾਊਨ ਰੱਖਿਆ ਫਿਰ ਵੀ।
ਉਹ ਮਿੱਟੀ ਤੁਹਾਡੀ ਆ ਕੇ ਇੱਥੇ ਐ ਲੋਟ ਆ ਜਾਣੀ।
ਹਾਂ ਚੱਲ ਉਹ ਤਾਂ ਚੱਲ ਆਏ ਆ ਰੈਂਪ ਵਾਲੀ ਜਗ੍ਹਾ ਤਾਂ ਜਿਹੜੀ ਆਹ ਇਹਦੇ ਵਾਂ ਤਾਂ ਘੱਟ ਵੱਧ ਹੋ ਜਾਂਦੀ ਆ।
ਹੂੰ
ਇਹ ਤਾਂ ਆਪਣੇ ਹਿਸਾਬ ਨਾਲ ਆਪਾਂ ਕਰ ਸਕਦੇ ਆ, ਗੇਟ ਖੋਲਣ ਜਿੰਨਾ, ਬਾਕੀ ਪਿੱਛੇ ਵਾਲਾ ਅਲੱਗ ਵੀ ਕਰ ਸਕਦੇ।
ਚੱਲ
ਆ ਜਾ ਬਾਬੇ, ਮਸਾਲਾ ਲੈ ਕੇ ਹੈ।
ਪਿੱਛੇ ਇੱਧਰ ਤੇ ਉੱਧਰ ਨੂੰ ਢਾਲ ਹੋਣੀ ਹੈ ਇਹਦੀ ਸ਼ੈੱਡ ਦੀ।
ਆ ਪਰਲੇ ਪਾਸੇ ਜਾਣੇ, ਇਹ ਰੈਂਪ ਵਾਲੀ ਇੱਧਰ ਨੂੰ ਕਰ ਦੂੰਗੇ,
ਹਾਂ ਹਾਂ, ਰੈਂਪ ਵਾਲੀ ਇੱਧਰ ਨੂੰ ਹੋਣੀ ਆ, ਇੱਧਰ ਨੂੰ ਹੋਣੀ ਆ।
ਸਾਰਾ ਪਾਣੀ ਉੱਧਰ ਜਾਣਾ। ਇਹ
ਦਿੱਲੀ ਤੇ ਗੌਰ ਰੱਖੋ ਜੀ।
ਮਾਰ ਕੇ ਫਸਾ ਲਿਆ।
ਉਹ ਮੈਨੂੰ ਆਏ ਤਾਂ ਮੈਂ ਖਿੱਚ ਲੈ ਜਾਣਾ, ਪਰ ਮੈਨੂੰ ਕਿਆ ਪਤਾ ਬਈ ਘੁੰਮਣ ਲੱਗ ਜੂ ਨਤੀਆ। ਉਹ ਉਹ ਜਾ, ਉਹ ਕਰਾਹ ਕਾਹਨੂੰ ਖੋਲਣਾ ਤੂੰ, ਮੜਾ ਖਾਲੀ ਕਰ, ਮਿੱਟੀ ਦਾ ਘਟਾ, ਟਾਇਰ ਥੱਲੇ ਇੱਟ ਦੇ, ਬਸ ਉੱਚਾ ਹੋ ਜਾਣਾ।
ਮੈਂ ਕਹਿੰਦਾ ਕਰਾਹੇ ਖੋਲ ਦੇਤੇ।
ਕਹੀ ਨਾ ਟਾਇਰ ਪਾ ਮਾਰੀ, ਸਾਲ ਫਰੀ ਲਵਾ ਲੈਣਾ ਮੈਂ ਤੇ ਤੇ ਮਤਾ ਪਾ ਟਾਇਰ ਪਏ ਆ। ਹੂੰ ਮੰਨਦਾ ਐਨ ਵਧੀਆ ਹੁਣ। ਬਾਈਕਣੀ ਪਰਲੇ ਪਾਸੇ ਕੱਢ ਦੇ ਮੜੀ ਜੀ ਮਿੱਟੀ, ਇੰਨੇ ਜੀ ਨੇ ਹੌਲਾ ਹੋ ਜਾਣਾ। ਕਰਾ ਵੀ ਦੇਖ ਲੈ, ਹੈ ਜੱਗੇ ਦਾ ਇਹ ਕੱਡਾ ਇਹ।
जगह नहीं सामान होता है बड़े बड़े।
ਹਾਂ, ਸ਼ੁਕਲਾ ਜੀ ਦਾ ਇਹ। ਕੋਈ ਨਹੀਂ, ਹੋਤਾ ਰਹਿਤਾ ਹੈ। ਚਲਿਏ। ਨਹੀਂ ਬਸ ਜਾਨ ਨਿਕਲ ਗਈ ਦੀ ਹੁਣ। ਕਰਤਾ ਹੀ ਐਨ ਵਧੀਆ ਬਣ ਗਿਆ ਹੁਣ। ਕੱਲ ਨੂੰ ਪਰਸੋਂ ਨੂੰ ਗੇਟ ਵੀ ਲੱਗ ਜੂ ਉਮੀਦ। ਇੱਥੇ ਹੁਣ ਰੇਤਾ ਧਾਰ ਲਾਂਗੇ, ਜਗ੍ਹਾ ਬਣ ਗਈ। ਰੇਤਾ ਬਜਰੀ ਸਭ ਕੁਝ ਉਰੇ ਲਿਆ ਕੇ ਅੱਜ ਸਿੱਟ ਲਾਂਗੇ। ਬਜਰੀ ਕੱਲ੍ਹ ਨੂੰ ਲੈਣ ਜਾਉਂਗੇ, ਦੇਖਦੇ ਆ। ਅੱਜ ਰੇਤਾ ਲਿਆ ਕੇ ਜਿਹੜਾ ਭਰਿਆ ਵਾ ਟਰਾਲਾ ਉਰੇ ਤਾਰ ਕੇ ਫਿਰ ਇਹਨਾਂ ਨੂੰ ਕੋਲ ਹੋ ਜੂ ਰਲਾਉਣ ਨੂੰ। ਐਨ ਵਧੀਆ ਬਣ ਗਿਆ। ਆਹ ਜਾਲੀ ਲਾ ਦੇਣੀ ਉਹ ਪਿੱਛੇ ਹੀ ਕੰਧ ਪਰ। ਬਾਕੀ ਹੁਣ ਰੋਟੀ ਦਾ ਟਾਈਮ ਹੋ ਗਿਆ, ਉਹਦੇ ਕਿੱਕਣਾ ਪਿਆ ਹੈ ਦੇਖ, ਆਹ ਮਰਿਆ ਹੋਇਆ ਵਾਂਗੂ ਗਿਰਦਾ। ਉਹ ਤੇਰੇ ਨਾਲ ਤਾਂ ਬਾਬਾ ਕੰਡੇ ਪਰ ਹੋ।
बाबा साहब ये नहीं हुआ है।
ਚਲੋ ਰੋਟੀ ਖਾ। ਚਲੋ ਬਾਕੀ ਵੀ ਤੀਏ ਪੈਰ ਦੇਖਦੇ ਹੀ ਕਿਆ ਕੰਮ ਹੁੰਦਾ।
ਇੱਧਰ ਨੂੰ ਰੱਖੋ।
ਲੈਫਟ ਵੀ ਦੇਖਣਾ ਚੱਕਦਾ ਕਿ ਨਹੀਂ।
ਚੱਕ ਦੋ ਨਹੀਂ ਦੇਖਿਆ ਜੀ, ਮੈਂ ਕਹਤਾ ਤਾਂ ਚੱਕੀ ਨਹੀਂ ਦੀ ਮੂਰੇ ਤੇ ਤਾਰ ਲਿਆ, ਤਾਂ ਹੀ ਮੈਂ ਕਹਤਾ ਚੱਕ ਲੈਣੀ।
ਰਾਤ ਦਾ ਚੱਕੀ ਨਹੀਂ ਸੀ, ਰੇਤਾ ਤਾਰ ਲਿਆ ਨਾ ਮੂਰੇ ਤੇ, ਫਿਰ ਤੇ ਆ ਨਹੀਂ ਲੱਗਣਾ, ਦੇਖੀ
ਲਾ ਦੂੰਗਾ।
ਲੱਗਦਾ ਹੀ ਨਹੀਂ ਤੇ ਆ ਲੱਗ ਗਿਆ ਲੱਗ ਗਿਆ।
ਲੱਗ ਗਿਆ, ਲੱਗ ਗਿਆ, ਲੱਗ ਗਿਆ। ਖਿੱਚ ਨਹੀਂ ਹੋਣਾ ਇਹ, ਇੰਨਾ ਜ਼ੋਰ ਨਹੀਂ ਖਿੱਚ ਕਿੱਥੇ ਹੋ ਜਾਣਾ ਇਹਨੇ। ਖੜ ਜਾ, ਖਿੱਚ ਨਹੀਂ ਹੋਣਾ ਹੁਣ। ਬਾਬੇ ਡਰਾਈਵਰ ਨੀਚੇ ਕਰ ਦੋ।
ਇਹ ਉਹਦੇ ਤੇ ਰੱਖ ਹੋ ਗਿਆ।
ਲੈ ਵਾਲੇ ਕਿਹਨੂੰ ਕਰਦੇ
ਆਪਣੇ ਵੱਲ ਨੂੰ ਖਿੱਚ ਨਾ, ਮੇਰੇ ਵੱਲ ਨੂੰ।
ਤੇਰੇ ਕਿਹਨੀ ਨੂੰ ਆਉਣੀ ਆ?
ਮੇਰੇ ਵੱਲ ਨੂੰ ਇਹ ਆ ਜੀ।
ਹਾਂ,
ਖੜ ਜੋ, ਪੈਰ ਕਹਾਂ ਗਿਆ ਦਾ। ਚਲੋ
ਤੂੰ ਕਹਿੰਦਾ ਆਪਣੇ ਕਿਹਨੂੰ ਖਿੱਚ ਸਾਫ।
ਆ ਉਹੀ ਦੇਖਿਆ ਨਹੀਂ ਤਾਂ ਮੈਂ। ਬਸ ਇੱਟ ਚੱਕ ਮੈਂ, ਖੜ ਜੋ। ਬਸ
ਆ ਲਾ ਦੀ ਮੜੀ ਜੀ ਕਰ।
ਲਿਫਟ ਚੱਕ ਲਿਓ ਮੜੀ ਜੀ। ਬਸ ਖਾਸਾ ਦਬ ਗਿਆ ਤਾ ਜੀ। ਹੁਣ ਉਰੀ ਠੀਕ ਆ, ਐਨ ਲੋਟ ਆ ਗਿਆ ਹੈ ਜੀ। ਮੈਂ ਹੁਣ ਉਰੀ ਠੀਕ ਆ, ਐਨ ਲੋਟ ਆ ਗਿਆ। ਕੰਧ ਦੇ ਲਾ ਕੇ ਇੱਥੇ ਖਾਲੀ ਕਰ ਦਾਂਗੇ ਆਪਾਂ।